ਤੇ ਸਜੀ ਦਸਤਾਰ, ਮੁਖੜੇ ਤੇ ਨੂਰ ਹੋਵੇ, ਗੁਰੂ ਦੀ ਰਹਿਮਤ ਨਾਲ ਹਰ ਦੁੱਖ ਦੂਰ ਹੋਵੇ। ਦਸਤਾਰਬੰਦੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਬੱਚੇ ਦੇ ਸਿਰ ਤੇ ਗੁਰੂ ਦੀ ਬਖਸ਼ਿਸ਼ ਦਾ ਤਾਜ ਸਜਿਆ ਹੈ, ਭਾਵ ਕਿ ਦਸਤਾਰ। ਬਹੁਤ ਬਹੁਤ ਵਧਾਈਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਹਾਂ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਸੂਰਜ ਦੀ ਪਹਿਲੀ ਕਿਰਨ ਦੇ ਨਾਲ ਅਸੀਂ ਆਪਣੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਅੱਜ ਭਾਗਾਂ ਵਾਲਾ ਦਿਨ ਇਸ ਕਰਕੇ ਹੈ ਕਿਉਂਕਿ ਸਾਡੇ ਭੈਣ ਜੀ ਦੇ ਬੇਟੇ ਦੀ ਦਸਤਾਰਬੰਦੀ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ। ਰੱਬ ਇਹ ਦਿਨ ਸਾਰਿਆਂ ਤੇ ਲਿਆਵੇ। ਗੁਰੂ ਸਾਹਿਬ ਹਮੇਸ਼ਾ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦਸਤਾਰ ਸਿਰ ਦਾ ਤਾਜ ਹੈ। ਇਸ ਪਵਿੱਤਰ ਰਸਮ ਦੀਆਂ ਸਾਰੇ ਪਰਿਵਾਰ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਹੁਣ ਅਸੀਂ ਜਾ ਰਹੇ ਹਾਂ ਉਹਨਾਂ ਦੇ ਪਿੰਡ। ਭੈਣ ਜੀ ਹੁਣਾਂ ਦਾ ਪਿੰਡ ਬਹੁਤ ਹੀ ਜ਼ਿਆਦਾ ਦੂਰ ਸੀਗਾ। ਅਸੀਂ ਇੰਨਾ ਸਫ਼ਰ ਤੈਅ ਨਹੀਂ ਕਰ ਸਕਦੇ, ਪਰ ਫਿਰ ਵੀ ਅਸੀਂ ਔਖੇ ਸੌਖੇ ਹੋ ਕੇ ਅਸੀਂ ਸਫ਼ਰ ਤੈਅ ਕੀਤਾ। ਕਈ ਵਾਰ ਰਸਤੇ ਬਹੁਤ ਲੰਬੇ ਹੁੰਦੇ ਹਨ, ਪਰ ਜੇ ਮੰਜ਼ਿਲ ਤੇ ਕੋਈ ਆਪਣਾ ਉਡੀਕ ਕਰ ਰਿਹਾ ਹੋਵੇ ਤਾਂ ਹਰ ਮੀਲ ਦਾ ਪੱਥਰ ਛੋਟਾ ਲੱਗਣ ਲੱਗ ਜਾਂਦਾ ਹੈ। ਇਸ ਤਰ੍ਹਾਂ ਹੀ ਭੈਣ ਜੀ ਹੁਣੀ ਤੇ ਭਾਜੀ ਤੇ ਉਹਨਾਂ ਦਾ ਪਰਿਵਾਰ ਸਾਡੀ ਉਡੀਕ ਕਰ ਰਿਹਾ ਸੀ। ਸਾਨੂੰ ਬਾਰ-ਬਾਰ ਫੋਨ ਆ ਰਹੇ ਸੀ, ਤੁਸੀਂ ਕਿੱਥੇ ਪਹੁੰਚੇ ਹੋ? ਰਾਤੀ ਵੀ ਸਾਨੂੰ ਫੋਨ ਆਇਆ ਸੀਗਾ, ਤੁਸੀਂ ਮਾਰਨਿੰਗ ਸਵੇਰੇ ਜਲਦੀ ਆ ਜਾਇਓ, ਲੇਟ ਨਾ ਹੋ ਜਾਇਓ। ਬਾਰ-ਬਾਰ ਸਾਨੂੰ ਫੋਨ ਕਰ ਰਹੇ ਸਨ, ਸਾਡੀ ਉਡੀਕ ਕਰ ਰਹੇ ਸਨ। ਸਾਨੂੰ ਵੀ ਬਹੁਤ ਵਧੀਆ ਲੱਗਿਆ। ਅਸੀਂ ਗੱਡੀ ਵਿੱਚ ਖੂਬ ਇੰਜੋਏ ਕਰਦੇ ਗਏ। ਬੱਚੇ ਵੀ ਖੁਸ਼ੀ-ਖੁਸ਼ੀ ਮੁਸਕਰਾਉਂਦੇ, ਗੱਲਾਂ ਬਾਤਾਂ ਕਰਦੇ ਗਏ। ਸਫ਼ਰ ਉਹੀ ਖੂਬਸੂਰਤ ਹੁੰਦਾ ਹੈ ਜਿੱਥੇ ਆਪਣਿਆਂ ਦਾ ਸਾਥ ਹੋਵੇ, ਕਿਉਂਕਿ ਇਕੱਲੇ ਤਾਂ ਸਫ਼ਰ ਸਿਰਫ ਰਸਤੇ ਤੈਅ ਹੁੰਦੇ ਹਨ, ਰਿਸ਼ਤੇ ਨਹੀਂ। ਆਪਣਿਆਂ ਨੂੰ ਮਿਲਣ ਦਾ ਚਾਅ ਤੇ ਸਫ਼ਰ ਦਾ ਵੱਖਰਾ ਹੀ ਸਵਾਦ ਹੁੰਦਾ ਹੈ। ਵੇਖੋ ਕਿਵੇਂ ਬੱਚੇ ਇੰਜੋਏ ਕਰਦੇ ਜਾ ਰਹੇ ਹਨ ਆਪਣੇ ਭੂਆ ਜੀ, ਫੁੱਫੜ ਜੀ, ਵੀਰ ਜੀ, ਭੈਣ ਜੀ ਨੂੰ ਮਿਲਣ ਵਾਸਤੇ। ਰਿਸ਼ਤਿਆਂ ਦੀ ਥਕਾਵਟ ਉਦੋਂ ਮਿੰਟਾਂ ਵਿੱਚ ਲਹਿ ਜਾਂਦੀ ਹੈ ਜਦੋਂ ਸਾਹਮਣੇ ਆਪਣੇ ਰਿਸ਼ਤੇਦਾਰਾਂ ਦੇ ਮੁਸਕਰਾਉਂਦੇ ਹੋਏ ਚਿਹਰੇ ਨਜ਼ਰ ਆਉਂਦੇ ਹਨ। ਆਓ ਜੀ, ਤੁਹਾਨੂੰ ਹੁਣ ਦਸਤਾਰਬੰਦੀ ਦੀਆਂ ਕੁਝ ਝਲਕੀਆਂ ਵਿਖਾਈਏ। ਪ੍ਰੋਗਰਾਮ ਸਾਡੇ ਨਾਲ ਨਾਲ ਤੁਸੀਂ ਸਾਡਾ ਪਰਿਵਾਰ ਵੀ ਇਹ ਪ੍ਰੋਗਰਾਮ ਦਾ ਆਨੰਦ ਮਾਣੋ ਜੀ। ਇਹ ਹੈ ਜੀ ਅਰਮਾਨ ਸਿੰਘ, ਇਸ ਦੀ ਅੱਜ ਦਸਤਾਰਬੰਦੀ ਹੈ। ਪੰਜਾਬ ਦੀ ਸ਼ਾਨ, ਮਾਂ ਪਿਓ ਦੀ ਜਾਨ, ਅਰਮਾਨ ਸਿੰਘ, ਇਹਦੀ ਦਸਤਾਰਬੰਦੀ ਹੈ ਜੀ। ਮਾਂ ਪਿਓ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਅਸੀਂ ਇਹ ਪ੍ਰੋਗਰਾਮ ਦੇਖਿਆ ਸੀ ਤੇ ਅਸੀਂ ਸੋਚਿਆ ਅਸੀਂ ਆਪਣੀ YouTube family ਨੂੰ ਵੀ ਆਪਣੇ ਨਾਲ ਨਾਲ ਇਹ ਪ੍ਰੋਗਰਾਮ ਦਿਖਾਈਏ। ਲੋ ਜੀ, ਵੇਖੋ ਜੀ, ਸਾਡੇ ਨਾਲ ਨਾਲ ਸਾਡਾ ਪਰਿਵਾਰ ਵੀ ਇਹ ਪ੍ਰੋਗਰਾਮ ਦੇਖੇ ਤੇ ਆਨੰਦ ਮਾਣੇ। ਇਸ ਦਿਨ ਦਾ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਫਾਈਨਲੀ ਸਾਡਾ ਇੰਤਜ਼ਾਰ ਖਤਮ ਹੋਇਆ ਤੇ ਉਹ ਦਿਨ ਭਾਗਾਂ ਵਾਲਾ ਆਇਆ ਜਿਸ ਦਿਨ ਅਰਮਾਨ ਸਿੰਘ ਜੀ ਦੀ ਦਸਤਾਰਬੰਦੀ ਸੀਗੀ ਤੇ ਅਸੀਂ ਸਾਰੇ ਹੀ ਰਿਸ਼ਤੇਦਾਰਾਂ ਨੂੰ ਮਿਲੇ। ਸਾਰੇ ਹੀ ਰਿਸ਼ਤੇਦਾਰ, ਨਾਨਕੇ, ਮਾਮੀਆਂ, ਮਾਸੀਆਂ ਨੂੰ ਮਿਲੇ। ਸਾਰਿਆਂ ਨੂੰ ਬਹੁਤ ਖੁਸ਼ੀ ਸੀ। ਸਾਰਿਆਂ ਦੇ ਚਿਹਰਿਆਂ 'ਤੇ ਤੁਸੀਂ ਖੁਸ਼ੀ ਦੇਖ ਹੀ ਸਕਦੇ ਹੋ। ਇਹ ਦਿਨ ਹੀ ਇਹੋ ਜਿਹਾ ਹੁੰਦਾ ਹੈ ਕਿ ਸਾਰਿਆਂ ਨੂੰ ਹੀ ਬਹੁਤ ਚਾਅ ਸੀਗਾ। ਉਹ ਮੰਮੀ ਜੀ ਬੈਠੇ ਨੇ ਤੇ ਹੋਰ ਮਾਮੀਆਂ, ਮਾਸੀਆਂ, ਸਾਰਿਆਂ ਨੂੰ ਹੀ ਬਹੁਤ ਖੁਸ਼ੀ ਸੀ। ਦਸਤਾਰ ਸਿਰ ਦਾ ਤਾਜ ਹੈ। ਇਸ ਪਵਿੱਤਰ ਰਸਮ ਦੀਆਂ ਇੱਕ ਵਾਰ ਫਿਰ ਅਸੀਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਬੱਚਾ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਜੀਵਨ ਵਿੱਚ ਤਰੱਕੀਆਂ ਮਾਣੇ। ਅਰਦਾਸ ਹੈ ਕਿ ਗੁਰੂ ਸਾਹਿਬ ਬੱਚੇ ਨੂੰ ਸਿੱਖੀ ਸਿਦਕ ਅਤੇ ਉੱਚੇ ਸੁੱਚੇ ਜੀਵਨ ਦੀ ਬਖਸ਼ਿਸ਼ ਕਰਨ। ਗੁਰੂ ਸਾਹਿਬ ਹਮੇਸ਼ਾ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ।